ਫਰੀਦਕੋਟ ਦੇ ਵਿੱਚ ਉਸ ਵੇਲੇ ਮਾਮਲਾ ਗਰਮਾ ਗਿਆ ਜਦੋਂ ਧਾਰਮਿਕ ਪੋਸਟਰ ਪਾਉਣ ਨੂੰ ਲੈ ਕੇ ਸਿੱਖ ਪ੍ਰਚਾਰਕ ਅਤੇ ਐਜੀਪੀਸੀ ਮੈਂਬਰ ਆਮੋ ਸਾਹਮਣੇ ਹੋ ਗਏ ਸਿੱਖ ਪ੍ਰਚਾਰਕ ਦੇ ਦੋਸ਼ ਨੇ ਕਿ ਜਿਹੜੇ ਇਹ ਧਾਰਮਿਕ ਪੋਸਟਰ ਪਾੜੇ ਗਏ ਨੇ ਇਹ ਐਜੀਪੀਸੀ ਦੇ ਮੈਂਬਰ ਦੇ ਬੇਟੇ ਵੱਲੋਂ ਪਾੜੇ ਗਏ ਨੇ ਜਿਸ ਦੇ ਚੱਲਦੇ ਮਾਹੌਲ ਗਰਮਾ ਗਿਆ ਆਓ ਸਭ ਤੋਂ ਪਹਿਲਾਂ ਸੁਣਦੇ ਹਾਂ ਸਿੱਖ ਪ੍ਰਚਾਰਕ ਦਾ ਇਹ ਬਿਆਨ ਇਹ ਜਿਹੜੇ ਪੋਸਟਰ ਲੱਗੇ ਸੀਗੇ ਅ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਉਸ ਤੋਂ ਅਸੀਂ 19 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਭ ਆਰੰਭ ਕਰਕੇ ਰੱਖੇਗੇ ਅਖੰਡ ਪਾਠ ਸਭਾਂ ਦੇ ਪੋਗ 21 ਤਰੀਕ ਦਿਨ ਐਤਵਾਰ ਨੂੰ ਪਾ ਰਹੇ ਸੀਗੇ ਉਹਦੇ ਵਿੱਚ ਦੋ ਦਿਨ ਦੇ ਰਾਤਰੀ ਦੇ ਸਮਾਗਮ ਉਹ ਅਸੀਂ ਕਰਵਾ ਰਹੇ ਸੀਗੇ ਗੁਰੂ ਕਾ ਲੰਗਰ ਤੁਟ ਵਰਤਿਆ ਜਾਣਾ ਸੀ ਤੇ ਜਿਹਦੇ ਵਿੱਚ ਅ ਪੋਲਵਾਲਾ ਰੋਡ ਤੋਂ ਰਾਜਪਾਲ ਦੇ ਛੱਲਣ ਤੋਂ ਅੱਗੇ ਅਸੀਂ ਇੱਥੇ ਗੁਰਦੁਆਰਾ ਸਾਹਿਬ ਸਥਾਨ ਦਾ ਅਸੀਂ ਨੀਂ ਪੱਥਰ ਰੱਖਣਾ ਸੀਗਾ ਜਿਹਦੇ ਵਿੱਚ ਇਥੋਂ ਦੇ ਜਿਹੜੇ ਸ਼ਰਦਾ ਵਾਲੇ ਸਾਰੇ ਘਰ ਹੈ ਤੇ ਇਧਰ ਗੁਰਦੁਆਰਾ ਸਾਹਿਬ ਨਹੀਂ ਸੀ ਚਲੋ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਅਸਥਾਨ ਦਾ ਨੀਂਹ ਪੱਥਰ ਰੱਖਣਾ ਸੀ ਪਹਿਲਾਂ ਅਸੀਂ ਸਮਾਗਮ ਕਰਨਾ ਹੀ ਤਿੰਨ ਦਿਨ ਦਾ ਤੇ ਅੱਜ ਇੱਥੇ ਬੀਬੀ ਗੁਰਿੰਦਰ ਕੌਰ ਭੋਲੂ ਵਾਲਾ ਤੇ ਉਹਦੇ ਨਾਲ ਕੁਝ ਜਿਹੜੇ ਬੰਦੇ ਸੀਗੇ ਦੂਸਰੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਤੇ ਉਹਨਾਂ ਨੇ ਆ ਕੇ ਮੈਨੂੰ ਫੋਨ ਲਾਇਆ ਮੈਨੂੰ ਬੇਨਤੀ ਕੀਤੀ ਵੀ ਇਦਾਂ ਵੀ ਗੁਰਦੁਆਰਾ ਸਾਹਿਬ ਜੀ ਅੱਕੀ ਰਹਿਣ ਤੋਂ ਪਰਲਾ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਤੇ ਜਦੋਂ ਮੈਂ ਇੱਥੇ ਐਂਟਰੀ ਕੀਤੀ ਆ ਤੇ ਇਹ ਜਿਹੜੇ ਫਲੈਕਸ ਤੁਸੀਂ ਪਿੱਛੇ ਦੇਖ ਰਹੇ ਹੋ ਇੱਕ ਅਗਲੇ ਪਾਸੇ ਤੇ ਉਹ ਫਲੈਕਸ ਪਾੜੇ ਪਏ ਸੀ ਉਹ ਜਿਹੜੇ ਮੇਰੇ ਸਿੰਘ ਸੀ ਉਹ ਘਰਾਂ ਚ ਸੱਦਾ ਪੱਤਰ ਦੇ ਰਹੇ ਸੀ ਵੀ ਪ੍ਰੋਗਰਾਮ ਦਾ ਤੇ ਇਹ ਸਾਹਮਣੇ ਦੁਕਾਨ ਵਾਲਾ ਵੀਰ ਹੈ ਕਰਿਆਨੇ ਵਾਲਾ ਤੇ ਇਹਨੂੰ ਪੁੱਛਿਆ ਵੀ ਇਹ ਫਲੈਕਸ ਕਿਹਨੇ ਪਾੜੇ ਵੀ ਸਾਹਮਣੇ ਬੈਠੇ ਤੁਸੀਂ ਤੇ ਉਹਨੇ ਬੀਬੀ ਗੁਰਿੰਦਰ ਕੌਰ ਜਿਹੜੀ ਐ ਐਸਜੀਪੀਸੀ ਦੀ ਮੈਂਬਰ ਹੈ ਉਹਦੇ ਮੁੰਡੇ ਦਾ ਨਾਮ ਲਿਆ ਜਿੰਮੀ ਸ਼ੈਲਰ ਵਾਲਾ ਤੇ ਵੱਟ ਜਦੋਂ ਉੱਥੇ ਗੱਲ ਹੋਈ ਹੈ ਤੇ ਬੀਬੀ ਗੁਰਿੰਦਰ ਕੌਰ ਦੇ ਰੰਗ ਉਹ ਦੋ ਓਡੇ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਉਹ ਜਿਹਨੇ ਫਲੈਕਸਾਂ ਪਾੜੀਆਂ ਉਹਨਾਂ ਨੂੰ ਬੁਲਾਓ ਇੱਥੇ ਬੰਦੇ ਕੌਣ ਹੈ ਐਸਾ ਗੁਰੂ ਸਾਹਿਬ ਤੋਂ ਮਾਫੀ ਉਗੋ ਫਲੈਕਸ ਪਾੜਨ ਦਾ ਕੀ ਮਤਲਬ ਹੈ ਉਸ ਤੋਂ ਬਾਅਦ ਦੇ ਵਿੱਚ ਇਸ ਦੁਕਾਨਦਾਰ ਬੰਦੇ ਤੋਂ ਉਹਨਾਂ ਨੇ ਫੋਨ ਕੀਤਾ ਵੀ ਤੂੰ ਇਸ ਗੱਲ ਤੋਂ ਮੁੱਕਰ ਜੀ ਪਰ ਸਾਡੇ ਸਿੰਘ ਵੀ ਨਾਲ ਹੀ ਇੱਥੇ ਪਹੁੰਚ ਗਏ ਸੀ ਇਹ ਦੋ ਜਣੇ ਤੇ ਉਹਨਾਂ ਨੇ ਰਿਕਾਰਡਿੰਗ ਲਈ ਹੈ ਤੇ ਆ ਕੇ ਦੁਕਾਨਦਾਰ ਨੂੰ ਪੁੱਛਿਆ ਦੁਕਾਨਦਾਰ ਕਹਿ ਰਿਹਾ ਗੋ ਵੀ ਯਾਰ ਤੁਸੀਂ ਮੇਰਾ ਨਾਮ ਨਹੀਂ ਸੀ ਉੱਥੇ ਲੈਣਾ ਤੇ ਪਤਾ ਤੁਹਾਨੂੰ ਮੈਂ ਸਾਰਾ ਦੱਸਤਾ ਸੀਗਾ ਵੀ ਕਿਹਨੇ ਫਲੈਕਸ ਪਾੜੇ ਆ ਜ਼ਿੰਮੇਦਾਰ ਉਹਨੇ ਨਾਂ ਲਿਆ ਸ਼ੈਲਰਾਂ ਵਾਲੇ ਦਾ ਤੇ ਚਲੋ ਵੱਡੇ ਬੰਦੇ ਆ ਤੇ ਅਸੀਂ ਚਾਹੁੰਦੇ ਆ ਵੀ ਇਹਨਾਂ ਨੇ ਜਿਹੜਾ ਮਕਰਾਇਆ ਇਹਨੂੰ ਤੇ ਅੱਜ ਅਸੀਂ ਮੀਡੀਆ ਤੁਹਾਡੇ ਰਾਈ ਗੱਲ ਪਹੁੰਚਾਉਣੀ ਚਾਹੁੰਦੇ ਆ ਵੀ ਉਤੋਂ ਕੁਝ ਹੋਰ ਤੇ ਅੰਦਰੋਂ ਕੁਝ ਹੋਰ ਹੋਵੇ ਉਹਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦਾ ਇਹ ਕੋਈ ਆਮ ਗੱਲ ਨਹੀਂ ਐ ਐਮਐਲਏ ਤੋਂ ਵੱਧ ਪਾਵਰ ਹੁੰਦੀ ਐ ਕੌਣ ਹੁੰਦਾ ਐ ਐਸਜੀਪੀਸੀ ਮੈਂਬਰ ਜਿਹੜਾ ਜ਼ਿਲ੍ਹੇ ਦੇ ਪਿੰਡਾਂ ਵਿੱਚ ਸਿੱਖੀ ਦਾ ਪ੍ਰਚਾਰ ਕਰੇ ਤੇ ਐਡੀ ਸ਼ਰਧਾ ਨਾਲ ਸੀ ਜਿਹੜਾ ਦਿਨ ਮਨਾ ਰਹੇ ਸੀ ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਆ ਸਾਰਿਆਂ ਨੂੰ ਠੇਸ ਪਹੁੰਚੀ ਆ ਸਾਰੇ ਖੜੇ ਆ ਨਗਰ ਨਿਵਾਸੀ ਪਰਵਾਹ ਰਹੇ ਹੋ ਇਹ ਜਗਾ ਤੁਹਾਡੀ ਹੈਗੀ ਜੋ ਸਾਡੀ ਜਿਹੜਾ ਹੈਗੀ ਨਹੀਂ ਅਸੀਂ ਜਗਾ ਆਪਣੀ ਮੁੱਲ ਲਈ ਆ ਜੀ ਅਸੀਂ ਮਤਲਬ ਆਪਣੀ ਪ੍ਰਾਪਰਟੀ ਆਪ ਲਈ ਆ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਮ ਇਹ ਜਗਾ ਕਰਵਾਈ ਹੈ ਤੇ ਅਸੀਂ ਇੱਥੇ ਗੁਰਦੁਆਰਾ ਸਾਹਿਬ ਬਣਵਾ ਰਹੇ ਸੀ ਵੀ ਚਲੋ ਨਿੱਕੇ ਨਿੱਕੇ ਬੱਚੇ ਆ ਜੀ ਅਸੀਂ ਉਹਨਾਂ ਨੂੰ ਦਸਤਾਰਾਂ ਬਣਾਈਏ ਸਿੱਖੀ ਦਾ ਪ੍ਰਚਾਰ ਹੋਵੇ ਤੇ ਇਹ ਬੀਬੀ ਗੁਰਿੰਦਰ ਕੌਰ ਦੇ بیٹے ਨੇ ਜਿਹੜੀ ਇਹ ਹਰਕਤ ਕੀਤੀ ਬਹੁਤ ਸ਼ਰਮ ਵਾਲੀ ਹੈ ਤੇ ਸਾਨੂੰ ਤੇ ਸਾਰੀ ਸੰਗਤ ਨੂੰ ਜਿਹੜੀ ਠੇਸ ਪਹੁੰਚੀ ਇਸ ਗੱਲ ਦੀ ਵੀ ਤੁਸੀਂ ਜਿੱਥੇ ਦਾ ਸਿੱਖੀ ਦਾ ਪ੍ਰਚਾਰ ਕਰਨੇ ਬੂਟੇ ਲਾਉਣੇ ਸਿੱਖੀ ਦੇ ਤੁਸੀਂ ਜਾ ਕੇ ਫਲੈਕਸਾਂ ਪਾੜ ਰਹੇ ਹੋ ਫਲੈਕਸ ਪਾੜਨ ਦਾ ਪਤਾ ਤੁਹਾਨੂੰ ਕਦੋਂ ਲੱਗਿਆ ਜੀ ਫਲੈਕਸ ਦਾ ਜੀ ਜਦੋਂ ਇੱਥੇ ਮੈਂ ਤੇ ਆਪਣੀ ਜਗ੍ਹਾ ਵੱਲ ਅਸੀਂ ਜਾ ਰਹੇ ਸੀ ਆ ਫਲੈਕਸ ਤੁਸੀਂ ਵੇਖਿਆ ਹੀ ਆ ਇੱਕ ਪੈਰਾਂ 'ਚ ਲਤਾੜਿਆ ਵੀ ਗਿਆ ਜੀ ਕੱਲਾ ਪਾੜਿਆ ਨਹੀਂ ਗਿਆ ਪੈਰਾਂ 'ਚ ਲਤਾੜਿਆ ਗਿਆ ਇੱਕ ਫਲੈਕਸ ਆ ਪਿੱਛੇ ਆ ਤੁਹਾਡੇ ਸਾਹਮਣੇ ਇਹ ਵੀ ਪਾੜ ਦਿੱਤਾ ਗਿਆ ਤੇ ਜਦੋਂ ਉੱਥੇ ਬੀਬੀ ਗੁਰਿੰਦਰ ਕੌਰ ਖੜੀ ਨਾਲ 15 ਕ ਬੰਦੇ ਖੜੇ ਐ ਇਹਨਾਂ ਦੀ ਪਾਰਟੀ ਦੇ ਹੁਣੇ ਜਾਂ ਗੁਰਦੁਆਰਾ ਸਾਹਿਬ ਦੇ ਦੂਸਰੇ ਜਿਹੜਾ ਇੱਥੋਂ ਕਿਲੋਮੀਟਰ ਦੂਰ ਐ ਤੇ ਅਸੀਂ ਉੱਥੇ ਗੱਲਬਾਤ ਕੀਤੀ ਤੇ ਬੀਬੀ ਕਹਿੰਦੀ ਹੈ ਜੀ ਮੇਰੇ ਮੁੰਡੇ ਦਾ ਨਾ ਕੋਈ ਨਹੀਂ ਜੇ ਮੇਰੇ ਮੁੰਡੇ ਦੀ ਹੋਈ ਗਲਤੀ ਜੀ ਤੇ ਆਪਾਂ ਉਹਨੂੰ ਬਹਿ ਕੇ ਗੱਲਬਾਤ ਕਰ ਲਾਂਗੇ ਤੇ ਇਥੋਂ ਪਤਾ ਲੱਗਦਾ ਜੀ ਅੱਗੇ ਫਰਜ਼ ਬੰਦਾ ਤੇ ਤੁਸੀਂ ਪੁਲਿਸ ਨੂੰ ਕੋਈ ਅਰਜ਼ੀ ਦਿੱਤੀ ਕਿ ਨਹੀਂ ਪੁਲਿਸ ਨੂੰ ਹਜੇ ਨਹੀਂ ਤੁਹਾਡੇ ਨਾਲ ਹੀ ਬੇਨਤੀ ਕਰ ਰਹੇ ਆ ਵੀ ਬਾਕੀ ਪੁਲਿਸ ਨੂੰ ਵੀ ਅਸੀਂ ਕੰਪਲੀਟ ਕਰਾਂਗੇ ਤੇ ਅੱਗੇ ਪ੍ਰਸ਼ਾਸਨ ਦਾ ਫਰਜ਼ ਬੰਦਾ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਨਹੀਂ ਕਰਨਗੇ ਤੇ ਚਲੋ ਗੁਰੂ ਮਹਾਰਾਜ ਜਾਣਦੇ ਆ ਸਾਡਾ ਕੋਈ ਜ਼ੋਰ ਨਹੀਂ ਤੇ ਉੱਥੇ ਹੀ ਇਸ ਇਲਜ਼ਾਮਾਂ ਤੋਂ ਬਾਅਦ ਐਜੀਪੀਸੀ ਦੇ ਮੈਂਬਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਿਹੜੇ ਉਹਨਾਂ ਤੇ ਇਲਜ਼ਾਮ ਲਗਾਏ ਗਏ ਨੇ ਇਹ ਸਰਾਸਰ ਗਲਤ ਨੇ ਕਿ ਮਨਪ੍ਰੀਤ ਜੀ ਵੱਲੋਂ ਜੋ ਵੀ ਕੋਈ ਐਲੀਗੇਸ਼ਨ ਲਾਏ ਗਏ ਹਨ ਮੈਨੂੰ ਤਾਂ ਉਸ ਬਾਰੇ ਨਹੀਂ ਪਤਾ ਹੈਗਾ ਪੋਸਟਰ ਜਿਹੜੇ ਇਹਨਾਂ ਨੇ ਲਗਾਏ ਆ ਕਿਹਨੇ ਫਾੜਿਆ ਜੇ ਤਾਂ ਮਨਪ੍ਰੀਤ ਜੀ ਨੇ ਖੁਦ ਜਿੰਮੀ ਨੂੰ ਦੇਖਿਆ ਫਾੜਦੇ ਆ ਫੇਰ ਤਾਂ ਮੈਂ ਵੀ ਮੰਨ ਲੈਂਦੀ ਆ ਪਰ ਨਾ ਤਾਂ ਮੇਰੀ ਹਾਜ਼ਰੀ 'ਚ ਕੋਈ ਗੱਲ ਹੋਈ ਹੈ ਨਾ ਮੈਨੂੰ ਇਸ ਬਾਰੇ ਕੋਈ ਪਤਾ ਹੈਗਾ ਤੇ ਬਾਕੀ ਜੋ ਇੱਕ ਮੁੱਦਾ ਹੈ ਮੈਂ ਥੋੜਾ ਜਿਹਾ ਚਾਨਣਾ ਪਾ ਦਿਆਂ ਡਿਟੇਲ ਪ੍ਰੈਸ ਦੀ ਮੈਂ ਤੁਹਾਨੂੰ ਸਾਰੀ ਸੰਗਤ ਦੇ ਨਾਲ ਕੱਲ ਨੂੰ 10 11 ਵਜੇ ਜਿਹੜੀ ਆ ਰਿਪੋਰਟ ਦਿਆਂਗੀ ਪਰ ਇੱਕ ਥੋੜਾ ਜਿਹਾ ਚਾਨਣਾ ਮੈਂ ਜ਼ਰੂਰ ਪਾਣਾ ਚਾਹੁੰਦੀ ਆ ਕਿ ਪੋਲੂ ਵਾਲਾ ਰੋਡ ਤੇ ਕੁਝ ਕਰਾਂ ਦੇ ਵਿੱਚ ਸਾਰੀ ਬਸਤੀ 'ਚ ਨਹੀਂ ਕੁਝ ਕਰਾਂ ਦੇ ਵਿੱਚ ਇੱਕ ਕਾਰਡ ਵੰਡੇ ਗਏ ਔਰ ਪੋਸਟਰ ਲਗਾਏ ਗਏ ਕਾਰਡ ਜਿਹੜੇ ਹੈਗੇ ਆ ਇਹ ਤੁਹਾਡੇ ਸਾਹਮਣੇ ਹੈ ਔਰ ਇਹ ਮੰਨ ਲੈਣਾ ਜੋ ਇਹ ਪੋਸਟਰ ਦੀ ਗੱਲ ਕਰ ਰਿਹਾ ਉਹ ਇਹ ਪੋਸਟਰ ਵੀ ਹੈ ਹੈਗੀ ਇਹਦੇ ਵਿੱਚ ਸੰਤਾ ਨੇ ਬਸਤੀ ਦੀ ਸੰਤਾ ਨੇ ਜਿਹੜਾ ਕਿ ਇਹ ਕਹਿ ਰਿਹਾ ਕਿ ਸਾਰੀ ਬਸਤੀ ਮੇਰੇ ਨਾਲ ਹੈ ਅੱਜ ਸਵੇਰੇ ਮੇਰੇ ਨੋਟਿਸ 'ਤੇ ਲੈ ਕੇ ਆਂਦਾ ਹੈ ਕਿ ਇੱਥੇ ਇੱਕ ਗੁਰਦੁਆਰਾ ਸਾਹਿਬ ਜਿਹੜਾ ਇਹ ਬਣਾਉਣ ਜਾ ਰਹੇ ਤੇ ਇਹੀ ਸੰਗਤ ਨੂੰ ਪਿਲ ਕੀਤੀ ਤੇ ਤੁਸੀਂ ਸਾਰੇ ਜਣੇ ਇਕੱਠੇ ਹੋਵੋ ਕਿ ਇੱਕ ਬਸਤੀ ਦੇ ਵਿੱਚ ਦੂਸਰਾ ਗੁਰਦੁਆਰਾ ਜਿਹੜਾ ਹੈਗਾ ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਸੀ ਨਹੀਂ ਬਣਾ ਸਕਦੇ ਹੈਗੇ ਔਰ ਦੂਸਰਾ ਇਹ ਕਿ ਸੰਗਤ ਵੀ ਨਹੀਂ ਚਾਹੁੰਦੀ ਕਿ ਇੱਕੋ ਬਸਤੀ ਦੇ ਵਿੱਚ ਦੋ ਗੁਰਦੁਆਰਾ ਸਾਂ ਬਣਾਏ ਜਾਣ ਸੋ ਇਹ ਸਾਰੀ ਸੰਗਤ ਨੇ ਇਕੱਠੇ ਕਰਕੇ ਅਸੀਂ ਤਾਂ ਆਪਣੀ ਮੀਟਿੰਗ ਕਰਨੀ ਸੀ ਕਿ ਅਸੀਂ ਵੀ ਕੀ ਕਹਿਣਾ ਪਰ ਚਲੋ ਮਨਪ੍ਰੀਤਵੀ ਉੱਥੇ ਪਹੁੰਚ ਗਏ ਪਰ ਸੰਗਤ ਨੂੰ ਇਸ ਚੀਜ਼ ਦਾ ਇਤਰਾਜ਼ ਬਹੁਤ ਸੀ ਇਤਰਾਜ਼ ਕਿਸ ਗੱਲ ਦਾ ਸੀ ਮੈਂ ਇਹ ਵੀ ਤੁਹਾਨੂੰ ਪੜ੍ਹ ਕੇ ਦੱਸ ਦਿੰਦੀ ਆ ਕਾਰਡ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਲਿਖਿਆ ਹੋਇਆ ਹੈ ਕਿ 19 ਤਰੀਕ ਨੂੰ ਅਸੀਂ ਅਖੰਡ ਪਾਠ ਰੱਖਾਂਗੇ ਔਰ 21 ਨੂੰ ਪਹੁੰਚ ਪਾਵਾਂਗੇ ਜਾਕੀ ਇੱਥੇ ਕੋਈ ਹੋਣੀ ਆਪਣੀ ਉਹ ਵੈਨ ਜਿਹੜੀ ਇਹਨਾਂ ਨੇ ਕੋਈ ਬਣਾਈ ਹੋਏਗੀ ਮੈਨੂੰ ਉਸ ਬਾਰੇ ਵੀ ਨਹੀਂ ਨੌਲੇਜ ਹੈਗੀ ਕਿ ਉਹਦੇ 'ਚ ਰੱਖਣਗੇ ਆਸਾ ਪਾਸਾ ਜਿਹੜਾ ਕੋਈ ਬਹੁਤਾ ਸਾਫ਼ ਸੁਥਰਾ ਨਹੀਂ ਹੈ ਚਲੋ ਇਹ ਤਾਂ ਉਹਨਾਂ ਦੀ ਗੱਲ ਹੈ ਨਾਲ ਉਹਨਾਂ ਨੇ ਨੋਟ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨੀਂ ਪੱਥਰ ਰੱਖਿਆ ਜਾਏਗਾ ਦੇਖੋ ਗੁਰਦੁਆਰਾ ਸਾਹਿਬ ਦਾ ਨੀਂ ਪੱਥਰ ਰੱਖਣ ਦਾ ਮਤਲਬ ਕਿ ਤੁਸੀਂ ਗੁਰਦੁਆਰਾ ਬਣਾਉਂਗੇ ਔਰ ਜਿੰਨੀ ਦੇਰ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੀ ਮਨਜ਼ੂਰੀ ਨਹੀਂ ਹੁੰਦੀ ਉਹ ਅਸੀਂ ਆਪਣੇ ਬਸਤੀ ਵਾਲੇ ਸਾਰੇ ਜਿਹੜੇ ਆ ਔਰ ਮੈਂ ਖੁਦ ਪਰਸਨਲ ਕਹਿੰਦੀ ਆ ਕਿ ਇਸ ਚੀਜ਼ ਨੂੰ ਅਸੀਂ ਮੁਕੰਮਲ ਨਹੀਂ ਹੋਣ ਦੇਾਂਗੇ ਨੰਬਰ 2 ਇਸ ਤੋਂ ਅੱਗੇ ਉਹਨੇ ਲਿਖਿਆ ਹੋਇਆ ਹੈ ਕਿ ਮਿੱਤੀ 21 ਜਨਵਰੀ 2024 ਨੂੰ ਦੁਪਹਿਰੇ 1 ਵਜੇ ਤੋਂ ਲੈ ਕੇ 3 ਵਜੇ ਤੱਕ ਮਹਾਪੁਰਖਾਂ ਨਾਲ ਬਚਨ ਬਿਲਾਸ ਕਰ ਸਕਦੇ ਹੋ ਇਹ ਸੰਗਤ ਨੂੰ ਸੰਬੋਧਨ ਕੀਤਾ ਮਹਾਮੋਹਨ ਮਹਾਪੁਰਖ ਕਿਹੜੇ ਹੈ ਇਸ ਬਾਰੇ ਕੋਈ ਪਤਾ ਨਹੀਂ ਹੈਗਾ ਔਰ ਆਪਣੇ ਦੁੱਖ ਰੋਗ ਕਾਰੋਬਾਰ ਕੰਮ ਕਾਜ ਲਈ ਬਚਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਕੋਈ ਇਹੋ ਜੀ ਗੱਲ ਨਹੀਂ ਹੈ ਗੁਰਦੁਆਰਾ ਸਾਹਿਬ ਤਾਂ ਅਸੀਂ ਇਕੱਲੀ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਕਿ ਸਾਡੇ ਦੁੱਖ ਰੋਗ ਜਿਹੜੇ ਗਿਓ ਕਸ਼ਟ ਕਰੀ ਨਾ ਕੇ ਸੀ ਬਚਨ ਕਰਦੇ ਹੈਗੇ ਸੋ ਇੱਕ ਡੇਰਾਵਾਦ ਨੂੰ ਹੀ ਪ੍ਰਮੋਟ ਕਰ ਰਿਹਾ ਅੱਜ ਮੇਰੇ ਕੋਲੇ ਸੰਗਤ ਐਸਵੇਲੇ ਪ੍ਰੈਸ ਵਾਲੇ ਆਏ ਹੈਗੇ ਤਾਂ ਮੇਰੇ ਕੋਲੇ ਤੁਸੀਂ ਸਾਰੇ ਜਣੇ ਆਏ ਹੋ ਸਾਰੇ ਨਹੀਂ ਹੈ ਪਰ ਮੈਂ ਬਕਾਇਦਾ 11 ਵਜੇ ਸਵੇਰੇ ਅਸੀਂ ਇੱਕ ਪ੍ਰੈਸ ਕਾਨਫਰੰਸ ਜ਼ਰੂਰ ਕਰਾਂਗੇ ਤਾਂ ਕਿ ਤੁਸੀਂ ਸਾਰੇ ਉਹਨਾਂ ਦੇ ਵੀ ਜਿਹੜੇ ਹੈਗੇ ਵਿਚਾਰ ਸੁਣ ਸਕੋ ਤਾਂ ਜਿਹੜੇ ਸਾਡੇ ਪਰਿਵਾਰ ਦੇ ਅਲੀਗੇਸ਼ਨ ਲਾਏ ਹੈ ਉਹ ਤਾਂ ਜੇ ਮੈਂ ਇਹਦੇ ਟੈਲੀਗੇਸ਼ਨ ਨਾਲ ਲੱਗਾ ਤਾਂ ਮੈਂ ਚੰਗੀ ਵੀ ਨਹੀਂ ਲੱਗਦੀ ਹੈਗੀ ਕਿਉਂਕਿ ਜੋ ਕੁਛ ਹੈ ਕਰਦਾ ਸਾਰੀ ਸੰਗਤ ਨੂੰ ਸਾਰੇ ਸ਼ਹਿਰ ਨੂੰ ਪਤਾ ਹੈਗਾ ਸੋ ਇਸ ਕਰਕੇ ਬੇਨਤੀ ਇਹੀ ਕਰਦੀ ਆ ਕਿ ਅਗਰ ਅਪਰੂਵ ਕਰ ਦਿਆ ਅਗਰ ਇਹਨੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਕਿ ਜਿਮੀ ਨੇ ਪੋਸਟਰ ਪਾੜੇ ਤਾਂ ਹੋ ਸਕਦਾ ਮੈਂ ਵੀ ਮੰਨ ਜਾ ਇਸ ਦੀ ਗੱਲ ਕਿ ਨਹੀਂ ਸੀ ਪਾੜਨੀ ਚਾਹੀਦੀ ਬੇਦਵੀ ਵਾਲੀ ਕੋਈ ਗੱਲ ਨਹੀਂ ਹੈ ਕਿਸੇ ਨੇ ਗੁੱਸੇ ਦੇ ਵਿੱਚ ਆ ਕੇ ਰੋਸ ਵਾਂਜੋ ਆ ਗਿਆ ਕਰੇ ਫਾੜੇ ਹੈਗੇ ਤਾਂ ਉਹਦੇ ਬਾਰੇ ਮੈਂ ਕਿਉਂਕਿ ਇਹ ਗੱਲਾਂ ਜਿਹੜੀਆਂ ਦੋ ਕਾਰਡ 'ਚ ਲਿਖੀਆਂ ਹੋਈਆਂ ਉਹ ਵੀ ਰੋਸ ਵਾਲੀਆਂ ਹੀ ਆ ਏ ਜਿਹੜੀਆਂ ਕਿ ਜਿੱਥੋਂ ਅਸੀਂ ਮਨਾ ਕਰਦੇ ਆ ਕਿ ਡੇਰਾਵਾਦ ਨੂੰ ਆਪਾਂ ਵਧਾਵਾ ਨਾ ਦੇਈਏ ਇਹ ਡੇਰਾਵਾਦ ਨੂੰ ਵਧਾਵਾ ਦੇ ਰਿਹਾ ਹੈਗਾ ਆਪਣੀ ਗਲਤੀ ਨੂੰ ਛੁਪਾਉਣ ਲੱਗਿਆ ਇਹਨੇ ਇਹ ਸਾਰਾ ਕੁਝ ਦੋਸ਼ ਜਿਹੜੇ ਆ ਲਾਇਆ ਖੈਰ ਦੇਖਿਆ ਜਿਵੇਂ ਤਾਂ ਦੋਨੇ ਧਿਰਾਂ ਦੇ ਬਲੋਂ ਇੱਕ ਦੂਸਰੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਤਾ ਦੂਜੇ ਪਾਸੇ ਹੁਣ ਇਹ ਮਾਮਲਾ ਜਾਂਚ ਦਾ ਵਿਸ਼ਾ ਬਣ ਗਿਆ ਕਿ ਆਖਰ ਇਸ ਮਾਮਲੇ ਦੇ ਵਿੱਚ ਸਚਾਈ ਕੀ ਹੈ ਬਿਊਰੋ ਰਿਪੋਰਟ ਹਰਪ ਪੰਜਾਬ ਟੀਵੀ